ਅੱਜ ਮੈਂ ਆਪਣੇ ਪਾਰਟੀ ਵਰਕਰਾਂ ਨਾਲ ਮਿਲ ਕੇ ਹਵਾਰਾ ਕਲਾਂ ਸਾਹਿਬ ਜਗਤਾਰ ਸਿੰਘ ਹਵਾਰਾ ਦੇ ਬਿਰਧ ਮਾਤਾ ਜੀ ਨੂੰ ਮਿਲ ਕੇ ਆਇਆ। ਉਹਨਾਂ ਦੀ ਸਿਹਤ ਦੀ ਖਬਰ ਲੈ ਕੇ ਆਇਆ ਔਰ ਬਿਰਧ ਅਵਸਥਾ ਵਿੱਚ ਮਾਤਾ ਜੀ 37 ਸਾਲਾਂ ਤੋਂ ਆਪਣੇ ਪੁੱਤਰ ਦੀ ਸ਼ਕਲ ਸੂਰਤ ਦੇਖਣ ਲਈ ਤੜਫ ਰਹੇ ਨੇ ਔਰ 37 ਸਾਲਾਂ ਬਾਅਦ ਵੀ ਅਜੇ ਤੱਕ ਪੁੱਤ ਦੇ ਦਰਸ਼ਨ ਨਸੀਬ ਨਹੀਂ ਹੋਏ। ਮੈਂ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਹ, ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਤੇ ਛੱਡਿਆ ਜਾਵੇ ਤਾਂ ਕਿ ਆਪਣੀ ਬਿਰਧ ਮਾਤਾ ਦੇ ਉਹ ਦਰਸ਼ਨ ਕਰ ਸਕਣ ਤੇ ਮਾਤਾ ਜੀ ਆਪਣੇ ਪੁੱਤਰ ਦੀ ਅਹ, ਸ਼ਕਲ ਅਹ, ਦੇਖ ਕੇ ਉਹਨੂੰ ਆਸ਼ੀਰਵਾਦ ਦੇ ਸਕਣ। ਸੋ ਇਹਦੇ ਲਈ ਅਸੀਂ ਗਵਰਨਰ ਪੰਜਾਬ ਨੂੰ ਜਲਦੀ ਇੱਕ ਡੈਲੀਗੇਸ਼ਨ ਲੈ ਕੇ ਮਿਲਾਂਗੇ, ਕਿਉਂਕਿ ਇਲਾਕੇ ਦੀਆਂ 100 ਤੋਂ ਵੱਧ ਪੰਚਾਇਤਾਂ ਨੇ ਮਤੇ ਪਾਸ ਕੀਤੇ ਨੇ ਔਰ ਹਵਾਰਾ ਕਲਾਂ ਦੀ ਪੰਚਾਇਤ ਨੇ, ਗ੍ਰਾਮ ਸਭਾ ਨੇ ਲਿਖਤੀ ਰੂਪ ਵਿੱਚ ਮਤਾ ਪਾ ਕੇ ਜ਼ਿੰਮੇਵਾਰੀ ਲਈ ਆ ਕਿ ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਜੇ ਜੇਲ੍ਹ ਤੋਂ ਲਿਆਣ, ਪਰੋਲ ਤੇ ਛੱਡ ਕੇ ਹਵਾਰਾ ਕਲਾਂ ਵਿੱਚ ਲਿਆਣ ਕੇ ਉਹਨਾਂ ਦੇ ਮਾਤਾ ਜੀ ਦੇ ਅ, ਦਰਸ਼ਨ ਕਰਨ ਦਾ ਮੌਕਾ ਦਿੱਤਾ ਜਾਵੇ ਤਾਂ ਪੰਚਾਇਤ ਦੀ, ਗ੍ਰਾਮ ਸਭਾ ਦੀ ਪੂਰੀ ਜ਼ਿੰਮੇਵਾਰੀ ਹੋਏਗੀ ਕਿ ਉਹਨਾਂ ਨੂੰ ਪਰੋਲ ਪੂਰੀ ਹੋਣ ਤੇ ਜੇਲ੍ਹ ਤੱਕ ਛੱਡ ਕੇ ਆਉਣ ਦੀ। ਸੋ ਮੈਂ ਸਮਝਦਾ ਕਿ ਮਾਨਵੀ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖ ਕੇ, ਸਾਡੇ ਵਿਧਾਨ ਦੀ ਭਾਵਨਾ ਨੂੰ ਧਿਆਨ 'ਚ ਰੱਖ ਕੇ, ਮਨੁੱਖੀ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖ ਕੇ ਭਾਰਤ ਸਰਕਾਰ ਨੂੰ ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਪਰੋਲ ਤੇ ਅਹ, ਛੱਡਣਾ ਚਾਹੀਦਾ। ਔਰ ਉਹਦੇ ਲਈ ਅਸੀਂ ਜੋ ਜਦੋਂ ਫਾਂਸੀ ਦੀ ਸਜ਼ਾ ਸੁਣਾਉਣ ਸਮੇਂ ਜੋ ਫੈਸਲਾ ਲਿਖਿਆ ਔਰ ਫੈਸਲੇ ਵਿੱਚ ਵੀ ਜੋ ਅਹ, ਲਿਖਤੀ ਮਾ- ਮਾਨਯੋਗ ਜੱਜ ਸਾਹਿਬਾਨ ਨੇ ਕੁਝ ਲਾਈਨਾਂ ਲਿਖੀਆਂ ਨੇ, ਉਹਨਾਂ ਨੂੰ ਆਧਾਰ ਬਣਾ ਕੇ ਵੀ ਔਰ ਜੇਲ੍ਹ ਦੇ ਵਿੱਚ ਸਰਦਾਰ ਜਗਤਾਰ ਸਿੰਘ ਹਵਾਰਾ ਦਾ ਜੋ ਵਰਤਾਓ ਹੈ ਉਹਨੂੰ ਦੇਖ ਕੇ ਵੀ ਤੇ ਇਲਾਕੇ ਦੇ ਲੋਕਾਂ ਵੱਲੋਂ ਜ਼ਿੰਮੇਵਾਰੀ ਲੈਣ ਦੇ ਆਧਾਰ ਤੇ ਵੀ ਮੈਂ ਸਮਝਦਾ ਕਿ ਗਵਰਨਰ ਪੰਜਾਬ ਜਿਹੜਾ ਹੈ ਉਹ ਪੈਰਵਾਈ ਕਰਨ ਔਰ ਲੋਕਾਂ ਦੀ ਭਾਵਨਾ ਤੋਂ ਭਾਰਤ ਸਰਕਾਰ ਨੂੰ ਜਾਣੂ ਕਰਾਉਣ ਤੇ ਪੈਰੋਲ ਤੇ ਅਹ, ਜਿਹੜਾ ਹੈ ਜਗਤਾਰ ਸਿੰਘ ਹਵਾਰਾ ਨੂੰ ਛੱਡਣ ਦੀ ਵਿਵਸਥਾ ਲਈ ਪੈਰਵਾਈ ਕਰਨ, ਐਸਾ ਅਸੀਂ ਯਤਨ ਕਰਾਂਗੇ।